ਅੱਜ ਸਾਰਿਆਂ ਨਾਲੋਂ ਵੱਧ ਜੇ ਕਹਿਰ ਢਹਿ ਰਿਹਾ ਤਾਂ ਇਸ ਸਮੇਂ ਮਜ਼ਦੂਰਾਂ ਤੇ ਕਹਿਰ ਢਹਿ ਰਿਹਾ। ਅੱਜ ਜੇ ਮਨਰੇਗਾ ਮਜ਼ਦੂਰਾਂ ਨੇ ਆਪਦੇ ਨਰੇਗਾ ਦੇ ਕੰਮ ਲੈਣੇ ਆ, ਉਹਦੇ ਵਾਸਤੇ ਉਹਨਾਂ ਨੂੰ ਧਰਨੇ ਲਾਉਣੇ ਪੈ ਰਹੇ ਆ। ਜੇ ਕਿਤੇ ਕਿਸੇ ਨੇ ਕੋਈ ਕੰਮ ਕਰ ਵੀ ਦਿੱਤਾ, ਉਹਨਾਂ ਦੇ ਪੈਸੇ ਨਹੀਂ ਆ ਰਹੇਗੇ। ਮਗਰਲੇ ਦਿਨੀਂ ਪੰਚਾਇਤ ਵੱਲੋਂ ਕਈ ਮਤੇ ਪਾਏ ਗਏ ਤਾਂ ਜੋ ਮਨਰੇਗਾ ਮਜ਼ਦੂਰਾਂ ਨੂੰ ਕੰਮ ਮਿਲ ਸਕੇ। ਉਹਦੇ ਚੋਂ ਵੀ ਕਿਸੇ ਵੀ ਇੱਕ ਵੀ ਕੰਮ ਨੂੰ ਜਿਹੜਾ ਇਹਨਾਂ ਨੇ ਪੂਰਾ ਨਹੀਂ ਚੜ੍ਹਨ ਦਿੱਤਾ। ਕਿਉਂ? ਕਿਉਂਕਿ ਕਾਕੇ ਬਰਾੜ ਨੂੰ ਲੱਗਦਾ ਇਸ 'ਚ ਮੇਰੀ ਹੇ- ਜਿਹੜੀ ਹੇਠੀ ਹੋਣੀ ਆ, ਮੇਰੀ ਬਦਨਾਮੀ ਹੋ ਜੂਗੀ, ਮੈਂ ਨੀਵਾਂ ਹੋ ਜੂੰਗਾ। ਸਾਡੇ ਮੁਲਕ ਦੇ ਵਿੱਚ ਕਾਨੂੰਨ ਬਣਿਆ ਹੋਇਆ ਵੀ ਸਤਾਰਾਂ ਕਿੱਲਿਆਂ ਤੋਂ ਵੱਧ ਜ਼ਮੀਨ ਆ ਜਿਹੜੀ ਉਹ ਨਹੀਂ ਹੋਣੀ ਚਾਹੀਦੀ ਕਿਸੇ ਕੋਲੇ। ਤੇ ਪਰ ਇੱਥੋਂ ਦੀ ਭਗਵੰਤ ਮਾਨ ਸਰਕਾਰ ਲਗਾਤਾਰ ਜਿਹੜੀ ਜਥੇਬੰਦੀ ਮਜ਼ਦੂਰਾਂ ਦੀ ਇਸ ਗੱਲ ਲਈ ਲੜ ਰਹੀ ਆ ਵੀ ਮਜ਼ਦੂਰਾਂ ਕੋਲੇ ਵੀ ਕੋਈ ਕਮਾਈ ਜੋਗਰਾ ਸਾਧਨ ਹੋਣਾ ਚਾਹੀਦਾਗਾ, ਉਹ ਜਿਹੜੀ ਜ਼ਮੀਨ ਆ ਉਹ ਹੋਣੀ ਚਾਹੀਦੀ ਆ। ਤਾਂ ਜਿਹੜੀ ਭਗਵੰਤ ਮਾਨ ਸਰਕਾਰ ਐਡੀ ਜ਼ਾਲਮ ਨਿਕਲੀ ਵੀ ਉਹਨਾਂ ਨੇ ਜਿਹੜੇ ਉਹ ਆਗੂ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਸੀ, ਸਾਡੇ ਮਜ਼ਦੂਰਾਂ ਨੂੰ ਜਗਾਉਂਦੇ ਸੀ, ਉਹਨਾਂ ਦੀਆਂ ਲਗਾਤਾਰ ਅਰੈਸਟਾਂ ਪਾਈਆਂ। ਤੇ ਉਹਨਾਂ ਚੋਂ ਹੀ ਇੱਕ ਸਾਡਾ ਵੀਰ ਸਾਡਾ ਬਿੱਕਰ ਹਥੋਆ ਆ ਸਾਡੇ ਜਿਹੜਾ ਜੇਲ੍ਹ ਦੇ ਵਿੱਚ ਅਰੈਸਟ ਹੋਇਆਗਾ ਆਪਣੇ ਮੁਕਤਸਰ ਆਇਆ ਜਿਹੜਾ ਪਿੱਟ ਸਿਆਪਾ ਇਕੱਠਾ ਜਿਹੜਾ ਕਰਨ ਵਾਸਤੇ ਇੱਥੇ ਇਕੱਠੇ ਹੋਏ ਆ। ਜਿਹੜੀ ਸਰਕਾਰ ਕਦੇ ਸਾਡੇ ਘਰਾਂ ਦੇ ਵਿੱਚ ਆ ਕੇ ਸਾਡੀਆਂ ਮਾਵਾਂ ਭੈਣਾਂ ਨੂੰ ਆਪਦੀਆਂ ਮਾਵਾਂ ਭੈਣਾਂ ਦੱਸਦੀ ਸੀ ਤੇ ਸਾਡੇ ਬਜ਼ੁਰਗਾਂ ਦੇ ਪੈਰੀਂ ਹੱਥ ਲਾਇਆ ਕਰਦੀ ਸੀ, ਤੇ ਉਹ ਸਰਕਾਰ ਕਹਿੰਦੀ ਸੀ ਵੀ ਅਸੀਂ ਕਮੀਆਂ ਦੇ ਵਿਹੜੇ 'ਚੋਂ ਜਿਹੜਾ ਦੀਪ ਆ ਉਹ ਕਦੇ ਬੁਝਣ ਨਹੀਂ ਦੇਣਾ ਗਾ। ਤੇ ਇੱਥੇ ਅਸੀਂ ਉਹ ਸੂਰਜ ਜਿਹੜਾ ਸੱਚ ਦਾ ਸੂਰਜ ਆ ਉਹਨੂੰ ਚੜ੍ਹਾ ਕੇ ਹਟਾਂਗੇ। ਪਰ ਅੱਜ ਦਾ ਜੋ ਮੌਜੂਦਾ ਸਮਾਂ ਜਦੋਂ ਉਹ ਸੱਤਾ ਵਿੱਚ ਆ ਗਈ ਆ ਤੇ ਉਹ ਸਾਰਿਆਂ ਨਾਲੋਂ ਵੱਧ ਅੱਜ ਮਜ਼ਦੂਰਾਂ ਦੀ ਕਾਤਲ ਤੇ ਜ਼ਾਲਮ ਬਣੀ ਹੋਈ ਆ। ਅੱਜ ਸਾਰਿਆਂ ਨਾਲੋਂ ਵੱਧ ਜੇ ਕਹਿਰ ਢਹਿ ਰਿਹਾ ਤਾਂ ਇਸ ਸਮੇਂ ਮਜ਼ਦੂਰਾਂ ਤੇ ਕਹਿਰ ਢਹਿ ਰਿਹਾ। ਕਿਉਂ? ਕਿਉਂਕਿ ਅੱਜ ਜੇ ਮਨਰੇਗਾ ਮਜ਼ਦੂਰਾਂ ਨੇ ਆਪਦੇ ਨਰੇਗਾ ਦੇ ਕੰਮ ਲੈਣੇ ਆ, ਉਹਦੇ ਵਾਸਤੇ ਉਹਨਾਂ ਨੂੰ ਧਰਨੇ ਲਾਉਣੇ ਪੈ ਰਹੇ ਆ। ਜੇ ਕਿਤੇ ਕਿਸੇ ਨੇ ਕੋਈ ਕੰਮ ਕਰ ਵੀ ਦਿੱਤਾ, ਉਹਨਾਂ ਦੇ ਪੈਸੇ ਨਹੀਂ ਆ ਰਹੇਗੇ। ਕਿਉਂ? ਕਿਉਂਕਿ ਇਹ ਜਿਹੜਾ ਸਿਸਟਮ ਆ, ਇਹਨਾਂ ਦੀ ਜਿਹੜੀ ਸਰਕਾਰ ਆ, ਉਹ ਲਗਾਤਾਰ ਮਜ਼ਦੂਰਾਂ ਚੋਂ ਮੁਸ਼ਕ ਆਉਂਦਾ ਉਹਨਾਂ ਨੂੰ, ਉਹ ਲਗਾਤਾਰ ਉਹਨਾਂ ਨੂੰ ਚੱਕੀ ਗੇੜੇ ਪਾਉਣ ਤੇ ਖੱਜਲ ਖੁਆਰ ਕਰਨ ਤੇ ਤੁਲੀ ਹੋਈ ਆ। ਇੱਥੇ ਇਸੇ ਤਰ੍ਹਾਂ ਹੀ ਜਿੱਥੇ ਜਿੱਥੇ ਇਹਨਾਂ ਦੀ ਗੈਰ ਪੰਚਾਇਤਾਂ ਬਣੀਆਂ ਹੋਈਆਂ ਨੇ, ਕੋਈ ਵੀਰ ਸਾਡੇ ਆਪ ਮੁਹਾਰੇ ਕੰਮ ਕਰਨਾ ਚਾਹੁੰਦੇ ਆ, ਜਿਵੇਂ ਚੱਕ ਗੰਡਾ ਸਿੰਘ ਵਾਲੇ ਵਿੱਚ ਆ ਸਾਡਾ ਬਾਈ ਮੰਗਾ ਯਾਦ, ਉਹ ਜਿਹੜਾ ਗੈਰ ਸਿਆਸੀ ਇਹਨਾਂ ਦੀ ਪਾਰਟੀ ਦੇ ਮੂਹਰੇ ਜਿਹੜੀ ਹਿੰਡ ਆ ਉਹ ਝੁਕਦਾ ਨਹੀਂ ਹੈ। ਉਹਨੂੰ ਹਮੇਸ਼ਾ ਲੱਗਿਆ ਹੋਇਆ ਸਰਕਾਰ ਨੂੰ ਇਹਨਾਂ ਨੂੰ ਕਿਵੇਂ ਨਾ ਕਿਵੇਂ ਲੱਤ ਹੇਠੋਂ ਦੀ ਲੰਘਾਈਏ। ਤੇ ਉਹ ਲਗਾਤਾਰ ਪਿੰਡ ਦੇ ਵਿੱਚ ਮਤੇ ਪਾ ਕੇ ਜਿਹੜੇ ਪਿੰਡ ਦੇ ਵਿਕਾਸ ਦੇ ਲਈ ਕੰਮ ਕਰਨਾ ਚਾਹੁੰਦਾ, ਪਰ ਇੱਥੋਂ ਦਾ ਐਮਐਲਏ ਜਿਹੜਾ ਜਗਦੀਸ਼ ਸਿੰਘ ਕਾਕਾ ਬਰਾੜ ਲਗਾਤਾਰ ਅਫਸਰਸ਼ਾਹੀ ਤੇ ਜਿਹੜਾ ਉਹ ਦਬਾਅ ਪਾ ਰਿਹਾ ਵੀ ਚੱਕੇ ਦਾ ਕੰਮ ਨਹੀਂ ਚੱਲਣ ਦੇਣਾਗਾ, ਭਾਵੇਂ ਇੱਥੋਂ ਦੀ ਗੱਲ ਉੱਧਰ ਹੋ ਜਾਏ, ਇਹ ਚੱਕੇ ਦਾ ਕੰਮ ਨਹੀਂ ਚੱਲਣ ਦੇਣਾਗਾ। ਕਿਉਂ? ਕਿਉਂਕਿ ਇਸੇ ਨਾਲ ਉਹਨਾਂ ਦੀ ਜਿਹੜੀ ਹੈਂਕੜ ਆ ਉਹ ਟੁੱਟਦੀ ਆ। ਉਹਨਾਂ ਦੇ ਜਿਹੜੇ ਬੰਦੇ ਸੀਗੇ ਉਹ ਜਿਹੜੇ ਆ ਸਰਪੰਚੀ ਵੇਲੇ ਵੀ ਔਖੇ ਹੋਏ ਸੀਗੇ, ਤੇ ਸਾਡਾ ਬਾਈ ਜਿਹੜਾ ਮੰਗਾ ਯਾਦ ਆ ਉਹ ਇਸ ਲੀਡ ਤੇ ਜਿੱਤਿਆ ਵੀ ਅਸੀਂ ਨਾ ਤਾਂ ਕਿਸੇ ਨੂੰ ਨਸ਼ਾ ਵੰਡਣਾ, ਨਾ ਕਿਸੇ ਨੂੰ ਅਸੀਂ ਦੂਜਾ ਪੈਸੇ ਦੇਣੇ ਆ, ਔਰ ਨਾ ਹੀ ਅਸੀਂ ਜਿਹੜਾ ਦੋਗਲਾਪਨ ਦਿਖਾਉਣਾਗਾ ਜੋ ਇਹ ਲਗਾਤਾਰ ਦਿਖਾਉਂਦੇ ਆਉਂਦੇ ਆ, ਨਾ ਹੀ ਅਸੀਂ ਕਿਸੇ ਦੇ ਧੀ ਪੁੱਤ ਨੂੰ ਚਿੱਟੇ ਤੇ ਲੱਗਣ ਦੇਣਾਗਾ, ਔਰ ਜੇ ਕੋਈ ਚਿੱਟਾ ਪੀਊਗਾ ਤਾਂ ਅਸੀਂ ਡਾਂਗ ਫੇਰਾਂਗੇ ਜਿਹੜਾ ਕਿ ਤਿੰਨ ਪੰਜ ਕਰੂਗਾ। ਇਹੋ ਜਿਹੀਆਂ ਗੱਲਾਂ ਕਰਕੇ ਜਿਹੜਾ ਸਾਡੇ ਬਾਈ ਨੇ ਜਿਹੜਾ ਚੋਣਾਂ ਜਿੱਤੀਆਂ, ਪਰ ਇਹਨਾਂ ਦੇ ਬੰਦੇ ਲਗਾਤਾਰ ਜਿਹੜੀਆਂ ਇਹ ਕੋਝੀਆਂ ਸਾਜ਼ਿਸ਼ਾਂ ਚੱਲ ਰਿਹਾ ਵੀ ਅਸੀਂ ਕਿਵੇਂ ਨਾ ਕਿਵੇਂ ਇਸ ਬੰਦੇ ਨੂੰ ਜਿਹੜਾ ਹੈਗਾ ਇਹ ਨੀਵਾਂ ਦਿਖਾਈਏ ਤੇ ਜਿਹੜਾ ਨਗਰ ਦੇ ਵਿੱਚ ਖੱਜਲ ਖੁਆਰੀ ਕਰਨ ਲਈ ਮਜਬੂਰ ਕਰੀਏ। ਮਗਰਲੇ ਦਿਨੀ ਪੰਚਾਇਤ ਵੱਲੋਂ ਕਈ ਮਤੇ ਪਾਏ ਗਏ ਤਾਂ ਜੋ ਮਨਰੇਗਾ ਮਜ਼ਦੂਰਾਂ ਨੂੰ ਕੰਮ ਮਿਲ ਸਕੇ, ਉਹਦੇ ਚੋਂ ਵੀ ਕਿਸੇ ਵੀ ਇੱਕ ਵੀ ਕੰਮ ਨੂੰ ਜਿਹੜਾ ਇਹਨਾਂ ਨੇ ਪੂਰਾ ਨਹੀਂ ਚੜਨ ਦਿੱਤਾ। ਕਿਉਂ? ਕਿਉਂਕਿ ਕਾਕੇ ਬਰਾੜ ਨੂੰ ਲੱਗਦਾ ਇਸ 'ਚ ਮੇਰੀ ਜਿਹੜੀ ਹੇਠੀ ਹੋਣੀ ਆ, ਮੇਰੀ ਬਦਨਾਮੀ ਹੋ ਜੂਗੀ, ਮੈਂ ਨੀਵਾਂ ਹੋ ਜੂੰਗਾ। ਪਰ ਠੀਕ ਆ, ਕਿਸੇ ਨਾਲ ਸਿਆਸੀ ਮਤਭੇਦ ਹੋ ਸਕਦੇ ਆ, ਪਰ ਕੀ ਲੋਕਾਂ ਨਾਲ ਵੈਰ ਕਰਨਾ ਚੰਗੀ ਗੱਲ ਹੁੰਦੀ ਆ? ਅੱਜ ਤੁਸੀਂ ਸੱਤਾ ਦੇ ਵਿੱਚ ਹੋ, ਕੱਲ ਨੂੰ ਤੁਸੀਂ ਫੇਰ ਆਉਣਾਗਾ, ਫੇਰ ਤੁਹਾਨੂੰ ਇਹੀ ਚੱਕ ਗਾਨਾ ਸਿੰਘ ਵਾਲੇ ਲੋਕ ਨਹੀਂ, ਹੋਰ ਵੀ ਜਿੱਥੇ ਜਿੱਥੇ ਗੈਰ ਸਿਆਸੀ ਜਿਹੜੀਆਂ ਤੁਹਾਡੀ ਪਾਰਟੀ ਬਿਨਾਂ ਪੰਚਾਇਤਾਂ ਬਣੀਆਂ, ਉਹ ਤੁਹਾਨੂੰ ਲੋਕ ਖੈਰ ਨਹੀਂ ਪਾਉਣਗੇ, ਉਹ ਤੁਹਾਨੂੰ ਛਿੱਤਰਾਂ ਨਾਲ ਨਵਾਜਣਗੇ। ਪਹਿਲਾਂ ਤੁਹਾਨੂੰ ਫੁੱਲਾਂ ਨਾਲ ਨਵਾਜਿਆ ਜਿਨ੍ਹਾਂ ਲੋਕਾਂ ਨੇ, ਉਹ ਦਿਨ ਨੂੰ ਤੁਸੀਂ ਯਾਦ ਕਰਦੇ ਹੋ, ਫਿਰ ਤੁਸੀਂ ਗਾਂਹ ਵੀ ਦੱਸਿਆ ਕਰੋਗੇ ਵੀ ਲੋਕਾਂ ਨਾਲ ਵਾਅਦੇ ਕਰਕੇ ਮੁੱਕਰੀ ਦੇ ਨਹੀਂ ਹੁੰਦੇ, ਉਹਨਾਂ ਨੂੰ ਪੂਰਨੇ ਚਾੜੀਦੇ ਹੁੰਦੇ ਆ। ਇਸੇ ਤੋਂ ਹੀ ਲਗਾਤਾਰ ਜਿਹੜੀ ਸਰਕਾਰ ਆ ਮਜ਼ਦੂਰਾਂ ਤੋਂ ਇਕੱਲਾ ਕੰਮ ਨਹੀਂ ਖੋਹ ਰਹੀ, ਉਹ ਲਗਾਤਾਰ ਮਜ਼ਦੂਰਾਂ ਤੋਂ ਕੰਮ ਨੂੰ ਖਤਮ ਕਰਨ ਤੇ ਲੱਗੀ ਹੋਈ ਆ। ਇੱਕ ਤਾਂ ਹੁੰਦਾ ਵੀ ਚਲੋ ਕੰਮ ਚੱਲਣ ਨਹੀਂ ਦੇਣਾਗਾ, ਇੱਕੋ ਇੱਕ ਆਸਰਾ ਸੀ ਮਜ਼ਦੂਰਾਂ ਦਾ ਨਰੇਗਾ। ਨਰੇਗਾ ਵੀ ਉਹ ਜਿਹੜੇ ਆ ਇਹੋ ਜਿਹੇ ਮਤੇ ਪਾ ਰਿਹਾ ਭਗਵੰਤ ਮਾਨ ਵੀ ਇੱਥੇ ਨਹੀਂ ਕੰਮ ਕਰਨਾ, ਉੱਥੇ ਨਹੀਂ ਕੰਮ ਕਰਨਾ ਹੈਗਾ, ਤਾਂ ਕੰਮ ਕਰਨ ਕਿੱਥੇ? ਤੁਸੀਂ ਪਹਿਲਾਂ ਹੀ ਕੰਮ ਨਹੀਂ ਚੱਲਣ ਦੇ ਰਹੇ ਕਈ ਪਿੰਡਾਂ 'ਚ। ਮੰਨ ਲਓ ਵਾਟਰ ਵਰਕਸ ਤੇ ਕੰਮ ਆਊਗਾ, ਕਿਸੇ ਸੜਕ ਦਾ ਕੰਮ ਆਊਗਾ, ਪਹੀ ਦਾ ਕੰਮ ਆਊਗਾ, ਕੰਮ ਤੁਸੀਂ ਕਹਿੰਦੇ ਇੱਥੇ ਕਰਨਾ ਨਹੀਂ, ਫਿਰ ਕਿੱਥੇ ਕੰਮ ਕਰਨਗੇ? ਕੀ ਤੁਸੀਂ ਇਸ ਪੰਜਾਬ ਦੇ ਵਿੱਚ, ਕੀ ਮੁਲਕ ਦੇ ਵਿੱਚ ਕਿਤੇ ਫੈਕਟਰੀ ਲਾਈ ਹੈ ਉੱਥੇ ਮਜ਼ਦੂਰ ਕੰਮ ਕਰ ਲੈਣਗੇ? ਕੀ ਤੁਸੀਂ ਕਿਸੇ ਸਕੂਲ ਦੇ ਵਿੱਚ ਕੋਈ ਬਿਲਡਿੰਗ ਉਸਾਰੀ ਦਾ ਕੰਮ ਚਲਾ ਰਹੇ ਹੋ ਵੀ ਉੱਥੇ ਜਿਹੜੇ ਮਜ਼ਦੂਰ ਕੰਮ ਕਰ ਲੈਣਗੇ? ਜਾਂ ਤੁਸੀਂ ਕੋਈ ਤੀਜੇ ਹਿੱਸੇ ਦੀ ਪੰਚਾਇਤੀ ਜ਼ਮੀਨ ਚੋਂ ਮਤੇ ਪਾ ਕੇ ਦੇ ਰਹੇ ਹੋ ਵੀ ਇਹ ਮਜ਼ਦੂਰਾਂ ਦੀ ਹੈ, ਇਹ ਮਜ਼ਦੂਰ ਹੀ ਵਾਹੁਣਗੇ? ਕੀ ਤੁਸੀਂ ਅਜਿਹਾ ਕੁਝ ਕਰ ਰਹੇ ਹੋ? ਤਾਂ ਫਿਰ ਇਸ ਗੱਲ ਤੋਂ ਤੁਸੀਂ ਕਿਵੇਂ ਇਹ ਗੱਲ ਕਹਿ ਸਕਦੇ ਹੋ ਵੀ ਮਜ਼ਦੂਰਾਂ ਦੇ ਜਿਹੜੇ ਅਸੀਂ ਕੰਮ ਨਹੀਂ ਚੱਲਣ ਦੇਣੇਗੇ? ਲਗਾਤਾਰ ਜਿਹੜੀ ਪੰਜਾਬ ਸਰਕਾਰ ਆ ਉਹ ਮਜ਼ਦੂਰਾਂ ਦਾ ਗਲ ਘੁੱਟਣ ਤੇ ਲੱਗੀ ਹੋਈ ਆ। ਮਗਰਲੇ ਦਿਨੀ ਜਿਹੜੀ ਪੰਚਾਇਤੀ ਜ਼ਮੀਨ ਨਹੀਂ, ਇੱਕ ਹੋਰ ਐਕਟ ਬਣਿਆ ਹੋਇਆ ਜਿਹਨੂੰ ਲੈਂਡ ਸੀਲਿੰਗ ਐਕਟ ਕਹਿੰਦੇ ਆ। ਪੰਚਾਇਤੀ ਜ਼ਮੀਨਾਂ ਚੋਂ ਤੀਜੇ ਹਿੱਸੇ ਦੀ ਗੱਲ ਕਰਦੀ ਕਰਦੀ ਸਾਡੀ ਭਰਾਤਰੀ ਜਥੇਬੰਦੀ ਆ ਮਜ਼ਦੂਰਾਂ ਦੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ, ਜਿਹੜੀ ਕਹਿੰਦੀ ਆ ਵੀ ਸਾਡੇ ਦੇਸ਼ ਦਾ ਸੰਵਿਧਾਨ ਆ, ਸਾਡੇ ਦੇਸ਼ ਦਾ ਕਾਨੂੰਨ ਆ। ਅੱਜ ਜਦੋਂ ਲਗਾਤਾਰ ਮਜ਼ਦੂਰਾਂ ਕੋਲੋਂ, ਕਿਸਾਨਾਂ ਕੋਲੋਂ ਕੰਮ ਖੁੱਸ ਰਿਹਾ, ਨੌਜਵਾਨਾਂ ਕੋਲ ਕੋਈ ਪੱਕਾ ਠੱਕਾ ਕੰਮ ਨਹੀਂ ਹੈ, ਤਾਂ ਉੱਥੇ ਇੱਕੋ ਇੱਕ ਸਾਧਨ ਬਣਦਾ ਕਮਾਈ ਦਾ, ਉਹ ਜ਼ਮੀਨ ਆ। ਸਾਡੇ ਮੁਲਕ ਦੇ ਵਿੱਚ ਕਾਨੂੰਨ ਬਣਿਆ ਹੋਇਆ ਵੀ ਸਤਾਰਾਂ ਕਿੱਲਿਆਂ ਤੋਂ ਵੱਧ ਜ਼ਮੀਨ ਆ ਜਿਹੜੀ ਉਹ ਨਹੀਂ ਹੋਣੀ ਚਾਹੀਦੀ ਕਿਸੇ ਕੋਲੇ। ਤੇ ਪਰ ਇੱਥੋਂ ਦੀ ਭਗਵੰਤ ਮਾਨ ਸਰਕਾਰ ਲਗਾਤਾਰ ਜਿਹੜੀ ਜਥੇਬੰਦੀ ਮਜ਼ਦੂਰਾਂ ਦੀ ਇਸ ਗੱਲ ਲਈ ਲੜ ਰਹੀ ਆ ਵੀ ਮਜ਼ਦੂਰਾਂ ਕੋਲੇ ਵੀ ਕੋਈ ਕਮਾਈ ਜੋਗਰਾ ਸਾਧਨ ਹੋਣਾ ਚਾਹੀਦਾਗਾ, ਉਹ ਜਿਹੜੀ ਜ਼ਮੀਨ ਆ ਉਹ ਹੋਣੀ ਚਾਹੀਦੀ ਆ। ਤਾਂ ਜਿਹੜੀ ਭਗਵੰਤ ਮਾਨ ਸਰਕਾਰ ਐਡੀ ਜ਼ਾਲਮ ਨਿਕਲੀ ਵੀ ਉਹਨਾਂ ਨੇ ਜਿਹੜੇ ਉਹ ਆਗੂ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਸੀ, ਸਾਡੇ ਮਜ਼ਦੂਰਾਂ ਨੂੰ ਜਗਾਉਂਦੇ ਸੀ, ਉਹਨਾਂ ਦੀਆਂ ਲਗਾਤਾਰ ਅਰੈਸਟਾਂ ਪਾਈਆਂ। ਤੇ ਉਹਨਾਂ ਚੋਂ ਹੀ ਇੱਕ ਸਾਡਾ ਵੀਰ ਸਾਡਾ ਬਿੱਕਰ ਹਥੋਆ ਆ ਸਾਡੇ ਜਿਹੜਾ ਜੇਲ੍ਹ ਦੇ ਵਿੱਚ ਅਰੈਸਟ ਹੋਇਆਗਾ, ਆਪਣੇ ਮੁਕਤਸਰ ਆਇਆ ਜਿਹੜਾ ਭੇਜਿਆ ਹੋਇਆਗਾ। ਹੋਰ ਵੀ ਕਈ ਆਗੂ ਨੇ ਜਿਹੜੇ ਉਹਨਾਂ ਨੇ ਅਰੈਸਟ ਕੀਤੇ ਨੇ। ਕਿਉਂ ਅਰੈਸਟ ਕੀਤੇ ਨੇ? ਕਿ ਜੇਕਰ ਇਹ ਮਜ਼ਦੂਰ ਸੌਖੇ ਹੋ ਗਏ, ਜੇਕਰ ਇਹਨਾਂ ਮਜ਼ਦੂਰਾਂ ਕੋਲੇ ਉਹ ਰਜਵਾੜਿਆਂ ਦੀ ਜਿਹੜੀ ਜ਼ਮੀਨ ਆ ਬੇਥਾਂ ਪਈ ਆ ਉਹ ਵੰਡੀ ਗਈ, ਤਾਂ ਇਹ ਸੌਖੇ ਹੋ ਜਾਣਗੇ। ਜੇ ਇਹ ਸੌਖੇ ਹੋਣਗੇ ਤਾਂ ਇਹ ਕੁਛ ਨਾ ਕੁਛ ਸੋਚਣਗੇ, ਵਿਚਾਰਨਗੇ, ਤੇ ਜੋ ਅਸੀਂ ਗਲਤ ਪਾਲਿਸੀਆਂ ਲਗਾਤਾਰ ਜਿਹੜੀਆਂ ਆਮ ਲੋਕਾਂ ਦੇ ਜਿਹੜਾ ਖਿਲਾਫ ਜਿਹੜੀਆਂ ਕਰ ਰਹੇ ਆ, ਲਗਾਤਾਰ ਉਹ ਵੱਢ ਰਹੇ ਆ, ਉਹਨਾਂ ਦੇ ਖਿਲਾਫ ਸੰਘਰਸ਼, ਤੇ ਉਹਦੇ ਦੇ ਖਿਲਾਫ ਲੋਕ ਬੋਲਣਗੇ ਤੇ ਵਿਚਾਰਾਂ ਕਰਨਗੇ। ਇਸੇ ਕਰਕੇ ਲਗਾਤਾਰ ਸਾਨੂੰ ਉਸੇ ਤਰ੍ਹਾਂ ਦੀਆਂ ਤੰਗੀਆਂ ਤੁਰਸੀਆਂ ਵਾਲੇ ਪਾਸੇ ਧੱਕਿਆ ਜਾ ਰਿਹਾ। ਇਹ ਤੈਅ ਕੀਤਾ ਹੋਇਆ ਭਗਵੰਤ ਮਾਨ ਸਰਕਾਰ ਨੇ। ਮਗਰਲੇ ਦਿਨੀਂ ਇਹਨਾਂ ਦਾ ਇੱਕ ਮੰਤਰੀ ਬੋਲਦਾ ਜਿਹੜਾ, ਉਹ ਕਹਿੰਦਾ ਵੀ ਸਾਨੂੰ ਚੋਣਾਂ ਜਿੱਤਣ ਵਾਸਤੇ ਭਾਵੇਂ ਦੀ ਕੁਝ ਵੀ ਕਰਨਾ ਪਵੇ, ਭਾਵੇਂ ਦੀ ਕਿਸੇ ਤੇ ਡਾਂਗ ਫੇਰਨੀ ਪਵੇ, ਭਾਵੇਂ ਦੀ ਉਹਨਾਂ ਨੂੰ ਨਸ਼ਾ ਦੇਣਾ ਪਵੇ ਕਿਸੇ ਨੂੰ, ਭਾਵੇਂ ਦੀ ਸਾਨੂੰ ਰਿਸ਼ਵਤ ਦੇਣੀ ਪਵੇ, ਅਸੀਂ ਕੁਝ ਵੀ ਕਰਾਂਗੇ। ਅਜਿਹੀਆਂ ਜਿਹੜੇ ਇਹਨਾਂ ਦੀ ਬੋਲ ਬਾਣੀ ਆ, ਲਗਾਤਾਰ ਇਹਨਾਂ ਦੇ ਬਿਆਨ ਆ, ਤੇ ਉਹ ਲਗਾਤਾਰ ਇਹ ਸਾਬਤ ਕਰਨ ਤੇ ਲੱਗੇ ਹੋਏ ਆ ਵੀ ਅਸੀਂ ਪੰਜਾਬ ਦਾ ਕੋਈ ਭਲਾ ਨਹੀਂ ਕਰਨਾ ਹੈਗਾ, ਅਸੀਂ ਪੰਜਾਬ ਨੂੰ ਲਗਾਤਾਰ ਇੱਥੋਂ ਜਿਹੜੇ ਮਿਹਨਤਕਸ਼ ਲੋਕ ਆ ਉਹਨਾਂ ਨੂੰ ਡਾਂਗ ਦੇ ਜ਼ੋਰ ਤੇ ਦਬਾ ਕੇ ਰੱਖਣਾ ਤੇ ਕੁੱਟ ਕੇ ਰੱਖਣਾਗਾ। ਤੇ ਜੋ ਸੰਤਾਪ ਅਸੀਂ ਸਾਡੇ ਪੁਰਖਿਆਂ ਨੇ ਹੰਢਾਇਆਗਾ, ਅਸੀਂ ਉਸ ਪਾਸੇ ਲਗਾਤਾਰ ਇਹਨੂੰ ਧੱਕਣਾਗਾ ਤੇ ਇਹਨਾਂ ਦਾ ਜ਼ੋਰ ਲੱਗਿਆ ਹੋਇਆ। ਕੋਈ ਟਾਈਮ ਹੁੰਦਾ ਸੀ ਸਾਡੇ ਬੰਦਿਆਂ ਨੂੰ ਜਿਹੜਾ ਪੜ੍ਹਨ ਦਾ ਅਧਿਕਾਰ ਨਹੀਂ ਹੁੰਦਾ ਸੀਗਾ, ਕਿਸੇ ਨੂੰ ਕੋਈ ਬੋਲਣ ਦਾ ਅਧਿਕਾਰ ਨਹੀਂ ਹੁੰਦਾ ਸੀਗਾ, ਕੋਈ ਜਿਹੜਾ ਸੁਣਨ ਦਾ, ਚੰਗਾ ਸੁਣਨ ਦਾ ਅਧਿਕਾਰ ਨਹੀਂ ਹੁੰਦਾ, ਕਿਤੇ ਸਿੱਕਾ ਢਾਲ ਕੇ ਪਾਉਂਦੇ ਸਾਡੇ ਬੰਦਿਆਂ ਦੇ ਕੰਨ 'ਚ, ਕਦੇ ਉਹਨਾਂ ਦੀ ਚੰਗਾ ਬੋਲਣ ਦੇ ਜੀਭ ਵੱਢ ਦਿੰਦੇ ਸੀਗੇ। ਪਰ ਅੱਜ ਅਸੀਂ ਦੱਸਣਾ ਚਾਹੁੰਦੇ ਵੀ ਉਹ ਤੁਹਾਡਾ ਦੌਰ ਨਹੀਂ ਹੈ। ਅੱਜ ਇਹ ਦੌਰ ਹੈ ਡਾਕਟਰ ਅੰਬੇਦਕਰ ਸਾਹਿਬ ਹੋਰਾਂ ਦੀਆਂ ਜਿਹੜੀਆਂ ਦਿੱਤੀਆਂ ਜਿਹੜੀਆਂ ਕੁਝ ਰਿਆਇਤਾਂ ਨੇ, ਸਾਡੇ ਸੰਵਿਧਾਨ ਦਾ ਜਿਹੜਾ ਕਾਨੂੰਨ ਬਣੇ ਹੋਇਆ ਉਹਦਾ ਰਾਜ ਆ। ਤੁਹਾਡਾ ਉਹ ਗੁੰਡਾ ਰਾਜ ਹੁਣ ਅਸੀਂ ਵਾਪਸ ਆਉਣ ਨਹੀਂ ਦੇਣਾ ਹੈਗਾ। ਇਹ ਜਿਹੜਾ ਰਾਜ ਆ ਹੁਣ ਭਗਤ ਸਰਾਭਿਆਂ ਦੀ ਸੋਚ ਵਾਲਾ ਰਾਜ ਆਊਗਾ, ਇਹ ਗਦਰੀ ਬਾਬਿਆਂ ਦੀ ਸੋਚ ਵਾਲਾ ਰਾਜ ਸਥਾਪਿਤ ਤਾਂ ਪਾਉਂਦੀ ਹੋ ਜੇ। ਤੁਹਾਡਾ ਉਹ ਜਿਹੜਾ ਗੰਦਾ ਸਿਸਟਮ ਸੀਗਾ ਉਹ ਅਸੀਂ ਦੂਰੀ ਯਾਰ ਬੰਨ ਨਹੀਂ ਦੇਣਾਗਾ। ਹੁਣ ਸਾਡੇ ਭੈਣ ਭਰਾ ਉਹ ਬੁਲੰਦੀਆਂ ਛੂਹਣਗੇ ਜਿਨ੍ਹਾਂ ਦੀ ਕਦੇ ਉਹਨਾਂ ਦੇ ਜਿਹੜੇ ਸੁਪਨੇ ਦੇਖਦੇ ਆ, ਜੋ ਸਾਡੇ ਗੁਰੂ ਸਾਹਿਬਾਨਾਂ ਨੇ ਜਿਹੜਾ ਬੇਗਮਪੁਰਾ ਵਸਾਉਣ ਦੀਆਂ ਜਿਹੜੀਆਂ ਗੱਲਾਂ ਕਰਦੇ ਰਹੇ ਆ ਔਰ ਜੋ ਉਹਨਾਂ ਨੇ ਸੁਪਨੇ ਦੇਖੇ ਆ, ਉਹ ਅਸੀਂ ਝੰਡੇ ਡੰਡੇ ਵਿੱਚ ਪਾ ਕੇ ਉਹ ਸਵੀਕਾਰ ਕਰਕੇ ਹਟਾਂਗੇ। ਤੇ ਤੁਹਾਡਾ ਜਿਹੜਾ ਇਹ ਹੰਕਾਰ ਆ ਲਗਾਤਾਰ ਤੁਹਾਡੇ ਮੰਤਰੀਆਂ ਦੀਆਂ ਬੋਲੀਆਂ 'ਚੋਂ ਬੋਲਦਾਗਾ, ਜਿਹੜਾ ਤੁਹਾਡੇ ਜਿਹੜੇ ਕੌਲੀ ਚੱਟ ਪਿੰਡਾਂ ਦੇ ਚੌਧਰੀ ਬਣੇ ਹੋਏ ਆ, ਉਹਨਾਂ ਦੀਆਂ ਜਿਹੜੀਆਂ ਬੋਲੀਆਂ ਤੇ ਬੋਲਦਾ, ਉਹ ਲਗਾਤਾਰ ਅਸੀਂ ਹੁਣ ਡਾਂਗ ਦੇ ਜ਼ੋਰ ਤੇ ਜਿਹੜਾ ਦਬਾ ਕੇ ਹਟਾਂਗੇ। ਤੁਹਾਨੂੰ ਦੱਸਾਂਗੇ ਫਿਰ ਕਿਹੜੇ ਭਾਅ ਵਿਕਦੀ ਆ, ਜੇਕਰ ਤੁਸੀਂ ਇਸੇ ਤਰ੍ਹਾਂ ਮਜ਼ਦੂਰਾਂ ਨੂੰ ਤੰਗ ਪਰੇਸ਼ਾਨ ਕਰਦੇ ਰਹੇ। ਜੈ ਜਨਤਾ, ਜੈ ਸੰਘਰਸ਼। ਤੁਸੀਂ ਬਹੁਤ ਧਿਆਨ ਨਾਲ ਗੱਲਬਾਤ ਸੁਣੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿੱਤ ਹਮੇਸ਼ਾ ਲੜਦੇ ਰਹੋ।